ਤੁਸੀਂ ਜਿਹੜਾ ਨਾਮ ਲਵੋਗੇ, ਜਿਵੇਂ ਬਾਬਾ ਢੱਡਰੀਆਂ ਵਾਲਾ ਲਾਉਂਦਾ ਹੈਗਾ ਉਹ ਵੀ ਮਿਲ ਜੂ, ਜਿਹੜਾ ਸਤਿੰਦਰ ਸਰਤਾਜ ਲਾਉਂਦਾ ਹੈਗਾ ਉਹ ਵੀ ਮਿਲ ਜੂ।
ਹਾਂਜੀ, ਠੀਕ ਹੈ।
ਠੀਕ ਆ ਬਾਈ, ਜਿਹੜਾ ਗੁਲਾਬ ਸਿੱਧੂ ਲਾਉਂਦਾ ਉਹ ਵੀ ਮਿਲ ਜੂ।
ਠੀਕ ਹੈ।
ਆਪਣੇ ਕੋਲੇ ਬਾਈ ਜੀ ਪੰਜ ਸੌ ਪੰਜ ਤਰ੍ਹਾਂ ਦੇ ਇਤਰ ਤੇ ਊਦ ਹੁੰਦੇ ਨੇ।
ਪੰਜ ਸੌ ਪੰਜ ਤਰ੍ਹਾਂ ਦੇ?
ਹਾਂਜੀ ਬਾਈ, ਪੰਜ ਸੌ ਪੰਜ ਤਰ੍ਹਾਂ।
ਦੇਖ ਲਓ, ਮਾੜਾ ਜਿਹਾ ਚੈੱਕ ਕਰ ਲਓ, ਇੰਨੇ ਹੈਗੇ ਵੀ ਨੇ।
ਬਿਲਕੁਲ ਬਾਈ, ਚੈੱਕ ਕਰਾਵੇਂ ਕੱਲਾ ਕੱਲਾ, ਚਾਹੇ ਕੋਈ ਅਗਲਾ ਕੱਲਾ ਕੱਲਾ ਐ ਲਾ ਕੇ ਵਗ ਜੀ। ਕਰੀਡ ਹੈਗਾ, ਵਿਰਾਟ ਕੋਹਲੀ ਯੂਜ਼ ਕਰਦਾ ਹੈਗਾ।
ਠੀਕ ਹੈ ਜੀ।
ਠੀਕ ਹੈ, ਮਸਕ ਸਫੀ ਹੈ, ਹਰਭਜਨ ਸਿੰਘ ਕ੍ਰਿਕਟਰ ਯੂਜ਼ ਕਰਦਾ। ਵੱਡੇ ਵੱਡੇ ਐਕਟਰ, ਪਲੇਅਰ, ਸਿੰਗਰ, ਜਿਹੜੀ ਉਹਨਾਂ ਚੋਂ ਖੁਸ਼ਬੂ ਆਉਂਦੀਆਂ ਹੁੰਦੀਆਂ ਨੇ, ਉਹ ਤੁਹਾਡੇ ਚੋਂ ਵੀ ਆਉਣ ਲੱਗ ਜਾਣਗੀਆਂ ਜੇ ਤੁਸੀਂ ਇੱਕ ਵਾਰ ਸਾਡੇ ਕੋਲੇ ਆ ਗਏ। ਚਾਹੇ ਕੋਈ ਪੈਂਤੀ ਹਜ਼ਾਰ ਵਾਲਾ ਹੋਵੇ, ਚਾਹੇ ਕੋਈ ਸੱਠ ਹਜ਼ਾਰ ਵਾਲਾ ਹੋਵੇ, ਕਿੰਨਾ ਮਰਜ਼ੀ ਮਹਿੰਗਾ ਹੋਵੇ, ਆਪਾਂ ਸੌਆਂ 'ਚ ਤਿਆਰ ਕਰਕੇ ਦੇ ਦਿੰਦੇ ਆ। ਉਹਦੇ ਵਿੱਚ ਜਿਵੇਂ ਬਾਈ ਜੀ ਆਹ ਦੇਖੋ, ਦੁਬਈ ਦਾ ਸੋਨਾ ਹਜੇ ਪੈਕ ਹੋਇਆ ਪਿਆ, ਦੁਬਈ ਦਾ ਸੋਨਾ।
ਮਿੱਤਰੋ, ਹਜੇ ਦਾ
ਜਿੰਨਾ ਮਰਜ਼ੀ ਲੈ ਲਓ ਬਾਈ, ਚਾਹੇ ਕੋਈ ਟਰੱਕ ਭਰ ਭਰ ਲੈ ਜਾਓ।
ਲੈ ਵੀ ਦੋਸਤੋ, ਜੇ ਤੁਸੀਂ ਚਾਹੁੰਦੇ ਹੋ ਵੀ ਤੁਹਾਡੇ ਐਸੀ ਚੀਜ਼ ਲੱਗੀ ਹੋਵੇ ਤੇ ਲੋਕ ਤੁਹਾਨੂੰ ਬਈ ਮੁੜ ਮੁੜ ਦੇਖਣ, ਤਾਂ ਅੱਜ ਆਪਾਂ ਤੁਹਾਨੂੰ ਬਈ ਜਮਾਂ ਸਹੀ ਜਗ੍ਹਾ ਦੇ ਉੱਤੇ ਲੈ ਕੇ ਆ ਗਏ। ਅੱਜ ਆਪਾਂ ਆਏ ਹੋਏ ਹਾਂ ਬਈ ਨਿਮਾਜ਼ ਅਤਰ, ਸ਼ਹਿਰ ਧਨੌਲਾ ਦੇ ਵਿੱਚ, ਸਾਹਮਣੇ ਰਹਿ ਗਿਆ ਬਈ ਦੀਪਕ ਢਾਬਾ। ਤੇ ਵੀਰਾਂ ਦੇ ਕੋਲੇ ਬਈ ਅਰਬ ਦੇਸਾਂ ਦੇ ਇਤਰ ਤੇ ਊਦ ਹੁੰਦੇ ਨੇ। ਜੇ ਤੁਸੀਂ ਬਈ ਇੱਕ ਵਾਰ ਲਾ ਲੇ ਨਾ, ਤੁਹਾਡਾ ਸਰੀਰ ਬਈ ਮਹਿਕਾਂ ਛੱਡੂਗਾ ਤੇ ਲੋਕ ਤੁਹਾਨੂੰ ਬਈ ਮੁੜ ਮੁੜ ਦੇਖਣਗੇ ਤੇ ਪੁੱਛਣਗੇ ਵੀ ਯਾਰ ਸਾਨੂੰ ਦੱਸ ਦੇ ਇਹ ਲੈ ਕੇ ਕਿੱਥੋਂ ਆਇਆ। ਤੇ ਫਿਰ ਤੁਹਾਨੂੰ ਬਈ ਆਉਣਾ ਪਊਗਾ ਵੀਰਾਂ ਨੂੰ ਲੈ ਕੇ ਇੱਥੇ ਨਿਮਾਜ਼ ਅਤਰ ਦੇ ਉੱਤੇ ਸ਼ਹਿਰ ਧਨੌਲਾ ਦੇ ਵਿੱਚ। ਆਜੋ ਬਈ, ਬਾਕੀ ਗੱਲਬਾਤ ਆਪਾਂ ਨਿੰਮੇ ਬਾਈ ਦੇ ਨਾਲ ਕਰਦੇ ਆਂ। ਘੈਂਟ ਬੰਦਾ ਨਿੰਮਾ ਪੂਰਾ। ਜੇ ਤੁਸੀਂ ਇੱਥੇ ਆ ਗਏ ਬਈ, ਅੱਧਾ ਤਾਂ ਤੁਸੀਂ ਬਈ ਨਿੰਮੇ ਬਾਈ ਦੇ ਨਾਲ ਗੱਲਬਾਤ ਕਰਕੇ ਖੁਸ਼ ਹੋ ਜਾਓਗੇ ਤੇ ਬਾਕੀ ਕੰਮ ਬਾਈ ਇਤਰ ਤੇ ਊਦ ਕਰ ਦੇਣਗੇ। ਆਜੋ ਬਾਈ, ਗੱਲਬਾਤ ਕਰਦੇ ਆਂ। ਲੈ ਵੀ ਆਪਾਂ ਪਹੁੰਚ ਚੁੱਕਾਂਗੇ ਨਿੰਮੇ ਬਾਈ ਦੇ ਕੋਲੇ। ਨਿੰਮੇ ਬਾਈ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਬਾਈ, ਨਮਾਜ਼ ਅਤਰ ਧਨੌਲਾ ਤੇ ਤੁਹਾਡਾ ਬਹੁਤ ਬਹੁਤ ਸਵਾਗਤ ਹੈ ਇਲਤੀ ਲਾਲਾ ਚੈਨਲ ਧੂਰੀ ਦਾ।
ਧੰਨਵਾਦ, ਧੰਨਵਾਦ।
ਆਜੋ ਬਾਈ ਜੀ, ਬੈਠੋ ਜੀ।
ਕੀ ਹਾਲ ਚਾਲ ਨੇ? ਵਧੀਆ ਜੀ?
ਬਹੁਤ ਵਧੀਆ, ਕਿਰਪਾ ਜੀ ਬਾਬੇ ਨਾਨਕ ਦੀ।
ਠੀਕ ਹੈ ਜੀ, ਵਧਾਈਆਂ ਬਾਈ ਸਭ ਤੋਂ ਪਹਿਲਾਂ ਠੀਕ ਹੈ ਜੀ।
ਤੁਹਾਨੂੰ ਵੀ ਬਹੁਤ ਬਹੁਤ ਵਧਾਈਆਂ ਜੀ।
ਲਓ ਜੀ ਬਾਈ ਜੀ, ਅੱਜ ਹੁਣ ਆਪਾਂ ਦਿਖਾਉਂਦੇ ਆਂਗੇ ਇਤਰ ਤੇ ਊਦ, ਬਣੇ ਰਹੋ ਵੀਡੀਓ ਦੇ ਵਿੱਚ। ਆਜੋ। ਲੈ ਵੀ ਦੁਕਾਨ ਦੇ ਉੱਪਰ ਨਾ ਨਿਗਾਹ ਮਾਰ ਲਓ, ਮੈਨੂੰ ਲੱਗਦਾ ਵੀ ਉਹ ਕਿਹੜਾ ਇਤਰ ਆ ਜਿਹੜਾ ਇੱਥੇ ਮਿਲਣਾ ਨਹੀਂਗਾ। ਬਾਕੀ ਨਿੰਮੇ ਬਾਈ ਤੋਂ ਪੁੱਛਦੇ ਵੀ ਆਪਣੇ ਕੋਲੇ ਹੁੰਦਾ ਕੀ ਕੀ ਆ। ਦੱਸੋ ਬਾਈ ਜੀ, ਕੀ ਕੀ ਹੁੰਦਾ ਆਪਣੇ ਕੋਲੇ?
ਆਪਣੇ ਕੋਲੇ ਬਾਈ ਜੀ ਪੰਜ ਸੌ ਪੰਜ ਤਰ੍ਹਾਂ ਦੇ ਇਤਰ ਤੇ ਊਦ ਹੁੰਦੇ ਨੇ।
ਪੰਜ ਸੌ ਪੰਜ ਤਰ੍ਹਾਂ ਦੇ?
ਹਾਂਜੀ ਬਾਈ, ਪੰਜ ਸੌ ਪੰਜ ਤਰ੍ਹਾਂ ਬਿਲਕੁਲ ਬਾਈ, ਚੈੱਕ ਕਰਾਵੇਂ ਕੱਲਾ ਕੱਲਾ, ਚਾਹੇ ਕੋਈ ਅਗਲਾ ਕੱਲਾ ਕੱਲਾ ਐ ਲਾ ਕੇ ਵਗ ਜੀ।
ਦੇਖ ਲਓ, ਮਾੜਾ ਜਿਹਾ ਚੈੱਕ ਕਰ ਲਓ, ਇੰਨੇ ਹੈਗੇ ਵੀ ਨੇ। ਠੀਕ ਹੈ ਜੀ।
ਕੋਈ ਟੈਨਸ਼ਨ ਵਾਲੀ ਗੱਲ ਨਹੀਂ ਹੈਗੀ।
ਲੈ ਵੀ ਮਿੱਤਰੋ, ਪੰਜ ਸੌ ਪੰਜ ਤਰ੍ਹਾਂ ਦੇ, ਜਾਣੀ ਕਿ ਬਾਈ ਜਿਹੜੀ ਵੀ ਕਿਸਮ ਤੁਹਾਨੂੰ ਪਸੰਦ ਆ ਗਈ, ਤੁਸੀਂ ਇੱਕ ਵਾਰ ਇੱਥੇ ਆ ਕੇ ਨਾਮ ਲੈ ਦਿਓ, ਹਾਜ਼ਰ ਕਰ ਦੇਣਗੇ ਵੀਰ, ਹਨਾ?
ਬਿਲਕੁਲ ਬਾਈ, ਆਪਣੇ ਕੋਲੇ ਇਤਰ ਤੇ ਊਦ ਹੁੰਦੇ ਨੇ।
ਹਾਂਜੀ।
ਤੇ ਆਪਾਂ ਹਰ ਤਰ੍ਹਾਂ ਦਾ ਪਰਫਿਊਮ ਇੱਥੇ ਸਾਹਮਣੇ ਕਸਟਮਰ ਦੇ ਤਿਆਰ ਵੀ ਕਰ ਦਿਆਂਗੇ, ਚਾਹੇ ਕੋਈ ਪੈਂਤੀ ਹਜ਼ਾਰ ਵਾਲਾ ਹੋਵੇ, ਚਾਹੇ ਕੋਈ ਸੱਠ ਹਜ਼ਾਰ ਵਾਲਾ ਹੋਵੇ, ਕਿੰਨਾ ਮਰਜ਼ੀ ਮਹਿੰਗਾ ਹੋਵੇ, ਆਪਾਂ ਸੌਆਂ 'ਚ ਤਿਆਰ ਕਰਕੇ ਦੇ ਦਿੰਦੇ ਆ।
ਤਿਆਰ ਵੀ ਕਰ ਹਾਂਜੀ।
ਉਹਦੇ ਵਿੱਚ ਜਿਵੇਂ ਬਾਈ ਜੀ ਕਰੀਡ ਹੈਗਾ, ਵਿਰਾਟ ਕੋਹਲੀ ਯੂਜ਼ ਕਰਦਾ ਹੈਗਾ।
ਠੀਕ ਹੈ ਜੀ।
ਠੀਕ ਹੈ, ਮਸਕ ਸਫੀ ਹੈ, ਹਰਭਜਨ ਸਿੰਘ ਕ੍ਰਿਕਟਰ ਯੂਜ਼ ਕਰਦਾ।
ਹਾਂਜੀ।
ਵੱਡੇ ਵੱਡੇ ਐਕਟਰ, ਪਲੇਅਰ, ਸਿੰਗਰ, ਜਿਹੜੀ ਉਹਨਾਂ ਚੋਂ ਖੁਸ਼ਬੂ ਆਉਂਦੀਆਂ ਹੁੰਦੀਆਂ ਨੇ, ਉਹ ਤੁਹਾਡੇ ਚੋਂ ਵੀ ਆਉਣ ਲੱਗ ਜਾਣਗੀਆਂ ਜੇ ਤੁਸੀਂ ਇੱਕ ਵਾਰ ਸਾਡੇ ਕੋਲੇ ਆ ਗਏ।
ਲੈ ਵੀ ਤੁਹਾਨੂੰ ਨਾ ਇਹ ਚੀਜ਼ਾਂ ਲੈ ਕੇ ਆਉਣ ਵਾਸਤੇ ਬਾਹਰ ਜਾਣ ਦੀ ਲੋੜ ਨਹੀਂ ਹੈਗੀ, ਤੁਹਾਨੂੰ ਪੰਜਾਬ 'ਚ ਮਿਲ ਜਾਣਗੇ ਨਾ।
ਹਾਂਜੀ ਬਾਈ ਜੀ, ਆਪਾਂ ਬਾਈ ਜੀ ਖੜੇ ਹੈਗੇ ਧਨੌਲੇ ਦੀਪਕ ਢਾਬੇ ਦੇ ਬਿਲਕੁਲ ਐਨ ਸਾਹਮਣੇ ਧਨੌਲੇ, ਠੀਕ ਹੈ ਜੀ।
ਠੀਕ ਹੈ ਜੀ। ਖੜੇ ਕਿੱਥੇ ਆਪਾਂ, ਇੱਕ ਵਾਰ ਤੁਸੀਂ ਦੱਸ ਦਿਓ ਨਾ। ਠੀਕ ਹੈ ਜੀ,
ਬਰਨਾਲੇ ਤੋਂ ਦਸ ਕਿਲੋਮੀਟਰ ਦੂਰ ਹੈ, ਸੰਗਰੂਰ ਤੋਂ ਪੱਚੀ ਕਿਲੋਮੀਟਰ ਦੂਰ ਹੈ, ਭੀਖੀ ਤੋਂ ਵੀ ਪੱਚੀ ਕਿਲੋਮੀਟਰ ਦੂਰ ਹੈ ਜੀ।
ਠੀਕ ਹੈ ਜੀ।
ਹਾਂਜੀ ਬਾਈ ਜੀ।
ਆਪਾਂ ਇੱਧਰ ਕਿਵੇਂ ਆ ਗਏ ਊਦਾਂ ਦੇ ਵਿੱਚ, ਇਸ ਤਰ੍ਹਾਂ ਦੇ ਵਿੱਚ ਕਿਵੇਂ ਗੱਲਬਾਤ ਬਣੀ ਇਹ?
ਇਹ ਬਾਈ ਪ੍ਰਮਾਤਮਾ ਦੀ ਰਹਿਮਤ ਹੁੰਦੀ ਹੈਗੀ, ਪ੍ਰਮਾਤਮਾ ਨੇ ਡਿਊਟੀਆਂ ਲਾਈਆਂ ਹੁੰਦੀਆਂ ਨੇ ਹਰੇਕ ਬੰਦੇ ਦੀਆਂ, ਠੀਕ ਹੈ ਜੀ।
ਹਾਂਜੀ, ਠੀਕ ਹੈ ਜੀ,
ਜਿਵੇਂ ਪਹਿਲਾਂ ਆਪਾਂ ਨਗਰ ਕੌਂਸਲ ਦੇ ਸਾਬਕਾ ਪ੍ਰਧਾਨ ਵੀ ਹੈ ਤੇ ਆਪਾਂ ਬੱਕਰੀਆਂ ਦੀ ਮੰਡੀ ਵੀ ਲਾਉਣੇ ਆ, ਠੀਕ ਹੈ ਬਾਈ।
ਠੀਕ ਹੈ ਜੀ, ਠੀਕ ਆ,
ਆਪਣਾ ਉਸ ਤੋਂ ਪਹਿਲਾਂ ਫਲੋਰ ਮਿਲ ਹੈ ਆਪਣੀ, ਠੀਕ ਹੈ।
ਠੀਕ ਹੈ ਜੀ,
ਉਹ ਪ੍ਰਮਾਤਮਾ ਹੁੰਦਾ ਹਰੇਕ ਕਿਸੇ ਦੀ ਕਸਾਈ ਤੇ ਡਿਊਟੀ ਲਾਤੀ, ਕਿਸੇ ਦੀ ਪੁਲਿਸ ਮੁਲਾਜ਼ਮ ਕਰਾਤੀ, ਕੋਈ ਅਪਰਾਧੀ ਬਣਾਤਾ, ਕੋਈ ਵਕੀਲ ਬਣਾਤਾ, ਕੋਈ ਜੱਜ ਬਣਾਤਾ।
ਠੀਕ ਹੈ ਜੀ, ਹਾਂਜੀ,
ਇਸ ਤਰ੍ਹਾਂ ਬਈ ਪ੍ਰਮਾਤਮਾ ਵੱਲੋਂ ਡਿਊਟੀਆਂ ਲੱਗੀਆਂ ਹੁੰਦੀਆਂ ਨੇ ਹਰ ਬੰਦੇ ਦੀਆਂ।
ਸਹੀ ਗੱਲ ਹੈ। ਠੀਕ ਹੈ ਜੀ।
ਉਵੇਂ ਆਪਣੀ ਡਿਊਟੀ ਜਿੱਥੇ ਜਿੱਥੇ ਪ੍ਰਮਾਤਮਾ ਲਾਈ ਜਾਂਦਾ ਉੱਥੇ ਤੇ ਆਪਾਂ ਪਹੁੰਚੀ ਜਾਂਦੇ ਜੀ।
ਲੈ ਵੀ ਜੱਟਾਂ ਦਾ ਮੁੰਡਾ ਤੇ ਜੱਟਾਂ ਦਾ ਮੁੰਡਾ ਬਈ ਇਹ ਕੰਮ ਕਰਦਾ, ਮੈਨੂੰ ਲੱਗਦਾ ਅੱਜ ਤੱਕ ਕੋਈ ਆਇਆ ਨਹੀਂ ਹੋਣਾ ਬਈ ਜੱਟਾਂ ਦਾ ਮੁੰਡਾ।
ਨਹੀਂ ਬਾਈ, ਕਾਰੋਬਾਰ ਤਾਂ ਨਾ ਬਾਈ ਸਿੱਖੇ ਦਾ ਹੁੰਦਾ ਹੈਗਾ, ਜ਼ਰੂਰੀ ਨਹੀਂ ਹੈਗਾ ਵੀ ਜਿਹੜਾ ਰਾਜਗਿਰੀ ਕਰਦਾ ਹੈਗਾ ਉਹ ਮਿਸਤਰੀ ਵਿਚਾਰਾ ਇਕੱਲਾ ਹੋਵੇ, ਠੀਕ ਹੈ।
ਹਾਂਜੀ, ਸਿੱਖੇ ਦਾ ਹੁੰਦਾ। ਹੂੰ, ਸਹੀ ਗੱਲ ਹੈ।
ਜਾਂ ਜੋੜੇ, ਮੇਰੇ ਇੱਕ ਮਿੱਤਰ ਨੇ ਕਿ ਕਹੀ ਉਹ ਜੋੜੇ ਸਿਉਂਦੇ ਨੇ, ਮੇਰਾ ਜੀ ਕਰਦਾ ਵੀ ਮੈਂ ਇਹ ਵੀ ਕੰਮ ਸਿੱਖਾਂ।
ਹੂੰ,
ਇਹ ਕੋਈ ਜਾਤ ਨਾਲ ਸੰਬੰਧਿਤ ਨਹੀਂ ਮੈਂ ਇਹ ਚੀਜ਼ਾਂ ਨੂੰ ਮੰਨਦਾ ਜੀ।
ਠੀਕ ਹੈ ਜੀ। ਹਾਂਜੀ ਹਾਂਜੀ ਹਾਂਜੀ, ਠੀਕ ਹੈ।
ਹਾਂਜੀ ਬਾਈ ਜੀ, ਹਾਂਜੀ ਹਾਂਜੀ ਬਾਈ ਜੀ, ਕਸ਼ਟ ਹਾਂਜੀ ਹਾਂਜੀ ਬਾਈ।
ਜ਼ਰੂਰੀ ਹੁੰਦਾ ਹਨਾ ਇਹ ਕਰਨਾ, ਸਿੱਖਣਾ ਜ਼ਰੂਰੀ ਹੈਗਾ। ਠੀਕ ਹੈ, ਦਿਖਾਓ ਆਪਣੇ ਲਵੇ ਹੈ ਕੀ ਕੀ ਹੈ ਨਾ, ਹੁਣ ਆਪਾਂ ਕੱਲੀ ਕੱਲੀ ਚੀਜ਼।
ਆਪਣੇ ਕੋਲੇ ਬਾਈ ਜੀ ਜਿਵੇਂ ਕਿ ਫਰੈਂਚ ਹੁੰਦੇ ਨੇ, ਅਰਬੀਅਨ ਹੁੰਦੇ ਨੇ, ਇੰਗਲਿਸ਼ ਹੁੰਦੇ ਨੇ।
ਹੂੰ, ਹਾਂਜੀ ਹਾਂਜੀ।
ਇੰਗਲਿਸ਼ ਦੇ ਵਿੱਚ ਜਿਵੇਂ ਮੰਨ ਲਓ ਗੁੱਚੀ ਗਿਲਟੀ ਆ ਗਿਆ ਜੀ, ਆਹ ਸੀਗਾ ਜੀ ਗੁੱਚੀ ਗਿਲਟੀ ਜੀ, ਇਹ ਗੁੱਚੀ ਗਿਲਟੀ ਆ ਗਿਆ ਜੀ।
ਲੈ ਵੀ ਦਿਖਾਇਓ। ਲੈ ਵੀ ਗੁੱਚੀ ਵੀ ਮਿਲ ਜੂ, ਦੇਖ ਸਕਦੇ ਹੋਗੇ।
ਇਹ ਤੋਂ ਬਾਅਦ ਆਪਣੇ ਕੋਲੇ ਜੀ ਗੁੱਚੀ ਫਲੋਰਾ ਆ ਗਿਆ ਜੀ, ਆਪਣੇ ਕੋਲੇ ਵਰਸਾਚੇ ਆ ਗਿਆ ਜੀ।
ਠੀਕ ਹੈ। ਇਹ ਰੇਟ ਜ਼ਿਆਦੇ ਹੋਣਗੇ ਫਿਰ ਇਹਨਾਂ ਦੇ, ਜਿਵੇਂ ਆਹ ਗੁੱਚੀ ਹੈਗਾ ਮਹਿੰਗੀ ਵਾਲਾ ਹੁੰਦਾ ਤਾਂ ਮੈਨੂੰ ਲੱਗਦਾ।
ਨਹੀਂ ਨਹੀਂ ਬਾਈ, ਇਹਦੇ ਰੇਟ ਜ਼ਿਆਦਾ ਨਹੀਂ ਹੁੰਦੇ ਹੈਗੇ। ਗੁੱਚੀ ਗਿਲਟੀ ਹੁੰਦਾ ਬਈ, ਇੱਕ ਗੁੱਚੀ ਫਲੋਰਾ ਹੁੰਦਾ ਹੈਗਾ।
ਹਾਂਜੀ
ਇਹ ਇਤਰ 'ਚ ਯੂਨੀਸੈਕਸ ਹੁੰਦੇ ਨੇ, ਵੈਸੇ ਇਹ ਜੈਂਟਸ ਲੇਡੀਜ਼ ਹੁੰਦੇ ਨੇ ਜੇ ਪਰਫਿਊਮ ਬਣ ਜੇ ਇਹਨਾਂ ਦਾ।
ਹਾਂਜੀ, ਠੀਕ ਹੈ ਜੀ।
ਇਹ ਕਾਫੀ ਚੀਜ਼ਾਂ ਹੁੰਦੀਆਂ ਨੇ ਬਾਈ ਇਹਦੇ ਵਿੱਚ। ਹੁਣ ਜਿਵੇਂ ਕਰੀਡ ਹੋ ਗਿਆ, ਸ਼ਨੈਲ ਹੋ ਗਿਆ, ਠੀਕ ਹੈ।
ਹਾਂਜੀ,
ਉਸ ਤੋਂ ਬਾਅਦ ਆਪਣੇ ਕੋਲੇ ਆ ਗਏ ਚੰਦਨ ਹੋ ਗਿਆ, ਕੇਸਰ ਹੋ ਗਿਆ, ਕਸਤੂਰੀ ਹੋ ਗਿਆ।
ਠੀਕ ਆ।
ਤੁਸੀਂ ਜਿਹੜਾ ਨਾਮ ਲਵੋਗੇ, ਜਿਵੇਂ ਬਾਬਾ ਢੱਡਰੀਆਂ ਵਾਲਾ ਲਾਉਂਦਾ ਹੈਗਾ ਉਹ ਵੀ ਮਿਲ ਜੂ, ਜਿਹੜਾ ਸਤਿੰਦਰ ਸਰਤਾਜ ਲਾਉਂਦਾ ਹੈਗਾ ਉਹ ਵੀ ਮਿਲ ਜੂ, ਠੀਕ ਆ ਬਾਈ।
ਹਾਂਜੀ, ਉਹ ਉਹ ਵੀ ਮਿਲ ਜੂ। ਠੀਕ ਹੈ ਜੀ,
ਜਿਹੜਾ ਗੁਲਾਬ ਸਿੱਧੂ ਲਾਉਂਦਾ ਉਹ ਵੀ ਮਿਲ ਜੂ।
ਠੀਕ ਹੈ,
ਜਿਹਦਾ ਜਿਹਦਾ ਨਾਮ ਲਓਗੇ ਉਹ ਆਪਣੇ ਕੋਲ ਸਾਰੇ ਮਿਲਣਗੇ ਬਾਈ ਜੀ। ਤੁਸੀਂ ਇੱਕ ਵਾਰੀ ਸਾਡੇ ਕੋਲੇ ਦਰਸ਼ਨ ਦਿਓ।
ਠੀਕ ਹੈ ਜੀ, ਠੀਕ ਹੈ ਜੀ।
ਜੇ ਤੁਸੀਂ ਨਹੀਂ ਆ ਸਕਦੇ ਤਾਂ ਸਾਨੂੰ ਸਾਡੇ ਨੰਬਰਾਂ ਤੇ ਨੱਬੇ ਦੋ ਸੌ ਇਕੱਤੀ ਡਬਲ ਜ਼ੀਰੋ ਤਿੰਨ ਸੌ ਦੋ, ਬਾਨਵੇਂ ਜ਼ੀਰੋ ਜ਼ੀਰੋ ਸੱਤ ਡਬਲ ਜ਼ੀਰੋ ਤਿੰਨ ਸੌ ਦੋ ਤੇ ਸੰਪਰਕ ਕਰ ਸਕਦੇ ਹੋ।
ਹੂੰ, ਠੀਕ ਹੈ ਜੀ,
ਤੁਸੀਂ ਸਾਨੂੰ WhatsApp ਤੇ ਮੈਸੇਜ ਕਰਨਾ ਹੈ ਹੈਲੋ ਦਾ, ਸਾਡੀ ਟੀਮ ਜਾਂ ਅਸੀਂ ਤੁਹਾਨੂੰ ਸੰਪਰਕ ਕਰਾਂਗੇ।
ਠੀਕ ਹੈ ਜੀ,
ਵੀਡੀਓ ਕਾਲ ਰਾਹੀਂ ਤੁਹਾਨੂੰ ਚੰਗੀ ਤਰ੍ਹਾਂ ਤੁਹਾਡੀ ਤਸੱਲੀ ਕਰਾ ਕੇ ਫਿਰ ਤੁਹਾਨੂੰ ਕੋਰੀਅਰ ਕਰਾਂਗੇ।
ਠੀਕ ਹੈ ਜੀ,
ਆਪਣੀ ਕੋਰੀਅਰ ਸੁਵਿਧਾ ਹੈਗੀ ਹੈਗੀ ਇੰਡੀਆ ਦੇ ਵਿੱਚ ਬਿਲਕੁਲ ਫ੍ਰੀ, ਪੂਰੇ ਇੰਡੀਆ ਦੇ ਵਿੱਚ।
ਠੀਕ ਆ। ਹੂੰ, ਫ੍ਰੀ।
ਹਾਂਜੀ ਬਾਈ ਜੀ,
ਲੈ ਵੀ ਆਲ ਓਵਰ ਇੰਡੀਆ ਤੁਸੀਂ ਕਿਤੇ ਵੀ ਮੰਗਵਾ ਸਕਦੇ ਹੋਗੇ ਜਮਾ ਫ੍ਰੀ ਦੇ ਵਿੱਚ। ਠੀਕ ਹੈ ਜੀ। ਕੱਲੇ ਇਹਦੇ ਪੈਸੇ ਹੋਣਗੇ ਕਿਤੇ, ਇਹਦਾ ਫ੍ਰੀ ਸਮਝ ਲਿਓ। ਠੀਕ ਹੈ।
ਹਾਂਜੀ ਬਾਈ।
ਰੇਟ ਕਿਵੇਂ ਰਹੂਗਾ, ਰੇਟ ਵੀ ਦੱਸ ਦਿਓ ਨਾ।
ਰੇਟ ਬਾਈ ਮੰਨ ਲਓ ਜਿਹੜਾ ਤੁਹਾਡੀ ਵੀਡੀਓ ਦੇਖ ਕੇ ਆ ਗਿਆ, ਠੀਕ ਹੈ ਜੀ, ਉਹਨੂੰ ਆਹ ਤਿੰਨ ਸ਼ੀਸ਼ੀਆਂ ਆਪਾਂ ਅੱਠ ਸੌ ਰੁਪਏ ਦੀਆਂ ਦੇ ਦਾਂਗੇ ਜੀ, ਠੀਕ ਹੈ।
ਹਾਂਜੀ, ਠੀਕ ਹੈ ਜੀ। ਵੈਸੇ ਕਿੰਨੇ ਦੀਆਂ ਨੇ ਜੇ ਵੈਸੇ ਗੱਲ?
ਇਹ ਪੈਸੇ ਜੀ ਤਿੰਨ ਸੌ ਰੁਪਏ ਦੀ ਇੱਕ ਹੈਗੀ।
ਠੀਕ ਹੈ, ਨੌ ਸੌ ਰੁਪਏ ਦੀ ਮਿਲ।
ਹਾਂਜੀ, ਸੌ ਰੁਪਏ ਪਰ ਐਮ ਐਲ ਆ ਸਾਰੇ ਇਸ ਤਰ੍ਹਾਂ ਦੇ ਊਦਾਂ ਦਾ ਰੇਟ।
ਠੀਕ ਹੈ ਜੀ,
ਜਿਹੜਾ ਮਰਜ਼ੀ ਲੈ ਲਓ, ਜਿੰਨਾ ਮਰਜ਼ੀ ਲੈ ਲਓ, ਐਮ ਐਲ ਦੇ ਹਿਸਾਬ ਨਾਲ ਸੌ ਰੁਪਏ ਐਮ ਐਲ। ਆਹ ਜਿਵੇਂ ਛੇ ਛੇ ਐਮ ਐਲ ਦੀਆਂ ਨੇ ਜੀ ਬਾਈ, ਜਿਹੜਾ ਵੀਡੀਓ ਦੇਖ ਕੇ ਆ ਗਿਆ ਉਹਨੂੰ ਆਪਾਂ ਇਹ ਸੋਲਾਂ ਸੌ ਦੀਆਂ ਦੇ ਦਾਂਗੇ, ਜਿਹੜਾ ਸ਼ੇਅਰ ਕਰਕੇ ਹੈਗਾ ਪੰਦਰਾਂ ਸੌ ਦੀ ਦੇ ਦਾਂਗੇ।
ਠੀਕ ਹੈ ਜੀ। ਹਾਂਜੀ, ਹੂੰ, ਲੈ ਵੀ ਪੰਦਰਾਂ ਸੌ ਰੁਪਏ ਦੀਆਂ ਤਿੰਨ ਹਨਾ। ਠੀਕ ਹੈ ਜੀ।
ਹਾਂਜੀ ਬਾਈ, ਆਹ ਦੇਖੋ, ਆਜੋ ਬਾਈ।
ਇਹ ਕੀ ਚੀਜ਼ਾਂ ਨੇ ਬਈ?
ਇਹ ਬਾਈ ਚੀਜ਼ ਤਾਂ ਇੱਕੋ ਹੀ ਹੈ।
ਘੈਂਟ ਬੜੀਆਂ ਨੇ ਨਾ ਯਾਰ।
ਹਾਂਜੀ ਬਾਈ, ਇਹ ਚੀਜ਼ ਤਾਂ ਇੱਕੋ ਹੀ ਹੈ।
ਹਾਂਜੀ।
ਇਹ ਚੱਕਰ ਕੀ ਹੈਗਾ, ਇਹ ਗਿਫਟ ਆਈਟਮਾਂ ਨੇ।
ਹੂੰ, ਗਿਫਟ ਆਈਟਮਾਂ ਨੇ।
ਜਿਵੇਂ ਕਿਸੇ ਨੇ ਕੋਈ ਮੈਰਿਜ ਐਨਵਰਸਰੀ ਆ, ਬਰਥਡੇ ਪਾਰਟੀ ਆ, ਕਿਤੇ ਕਿਸੇ ਵੀ ਕਿਸੇ ਭਰਾ ਨੂੰ ਗਿਫਟ ਕਰਨਾ ਹੈਗਾ, ਕਿਸੇ ਵੀਰ ਨੇ ਆਪਦੀ ਭੈਣ ਨੂੰ ਕਰਨਾ, ਕਿਸੇ ਵਾਈਫ ਨੇ ਆਪਦੇ ਹਸਬੈਂਡ ਨੂੰ ਕਰਨਾ, ਕਿਸੇ ਨੇ ਕਿਸੇ ਨੂੰ ਵੀ ਗਿਫਟ ਕਰਨਾ ਹੈਗਾ, ਇਹ ਸਾਰੀਆਂ ਬਾਈ ਗਿਫਟ ਆਈਟਮਾਂ ਹੁੰਦੀਆਂ ਨੇ।
ਹੂੰ, ਠੀਕ ਹੈ ਜੀ। ਹੂੰ, ਠੀਕ ਹੈ ਜੀ। ਹੂੰ,
ਇਹ ਕਈ ਕਈ ਮਹੀਨੇ ਚੱਲਦੀਆਂ ਨੇ। ਇਹ ਨਹੀਂ ਹੈਗਾ ਵੀ ਤੁਸੀਂ ਇੱਕ ਵਾਰ ਇਹ ਯੂਜ਼ ਕਰ ਲਿਆ ਤੇ ਖਤਮ ਹੋ ਜਾਊਗਾ।
ਠੀਕ ਹੈ ਜੀ। ਹੂੰ
ਮੇਰੇ ਖਿਆਲ ਦੇ ਵਿੱਚ ਜਿਹੜੀ ਆਹ ਸ਼ੀਸ਼ੀ ਹੈ, ਇਹ ਸਾਲ ਦੇ ਕਰੀਬ ਚੱਲ ਜੂ ਬਾਈ।
ਹੂੰ। ਲੈ ਵੀ ਮਿੱਤਰੋ, ਆਹ ਦੇਖ ਸਕਦੇ ਹੋ ਕਿੰਨਾ ਸੋਹਣਾ ਬਣਿਆ ਹੋਇਆ ਨਾ, ਦੇਖ ਸਕਦੇ ਹੋਗੇ।
ਇਹਦੇ ਵਿੱਚ ਬਾਈ ਆਪਣੇ ਕੋਲੇ ਬਹੁਤ ਤਰ੍ਹਾਂ ਦੀਆਂ ਆਈਟਮਾਂ ਨੇ, ਤੁਸੀਂ ਕਿਸੇ ਨੂੰ ਵੀ ਆਹ ਦੇਖੋ ਬਾਈ, ਇਹ ਸਰਾਹੀ ਆ ਗਈ ਬਾਈ, ਠੀਕ ਹੈ।
ਸਹੀ ਗੱਲ ਹੈ। ਸਰਾਹੀ ਆ ਗਈ।
ਇਸ ਤਰ੍ਹਾਂ ਸਾਡੇ ਕੋਲੇ ਬੁਰਜ ਖਲੀਫਾ ਆ ਗਿਆ ਬਾਈ, ਠੀਕ ਆ ਬਾਈ।
ਇਹ ਬੁਰਜ ਖਲੀਫਾ, ਇਹ ਵੀ ਬਿਨਾਂ ਉਹੀ ਹੈਗਾ, ਸੀਸੀ ਆ ਇਹ।
ਹਾਂਜੀ ਬਾਈ, ਇਹ ਸ਼ੀਸ਼ੀ ਹੈ ਜੀ, ਆਹ ਦੇਖੋ, ਇਹ ਸ਼ੀਸ਼ੀ ਹੈ ਬਾਈ। ਇਹ ਕਿਸੇ ਨੂੰ ਨਾ ਪਤਾ ਲੱਗੇ, ਜਦੋਂ ਗਿਫਟ ਦੇ ਦੀ ਅਗਲਾ ਤੁਹਾਨੂੰ ਪੁੱਛੂਗਾ, ਦੇਖੋ ਐਂ ਲੱਗੂਗਾ ਇਹ ਉਦੋਂ ਬਾਅਦ ਤੇਰੇ ਚੋਂ।
ਲੈ ਵੀ ਦੇਖ ਸਕਦੇ ਮਿੱਤਰੋ, ਦੇਖ ਰਿਹਾ ਸੀ ਮੈਂ ਮਹਾ ਕਿਤੇ ਊਂ ਰੱਖਿਆ ਹੋਇਆ ਵੇਖਣ ਵਾਸਤੇ, ਸ਼ੋਅ ਵਾਸਤੇ, ਸ਼ੋਅ ਵੀ ਹੈ ਨਾ।
ਨਹੀਂ ਨਹੀਂ ਬਾਈ, ਸ਼ੋਅ ਵਾਸਤੇ ਨਹੀਂ ਹੈਗਾ, ਸ਼ੋਅ ਵਾਸਤੇ ਤਾਂ ਹੈਗੀ ਹੈਗਾ, ਨਾਲੇ ਸ਼ੋਅ ਵੀ ਦੇਊਗਾ, ਨਾਲ ਖੁਸ਼ਬੂ ਵੀ ਦੇਊਗਾ, ਠੀਕ ਹੈ ਬਾਈ ਜੀ।
ਠੀਕ ਆ, ਸਹੀ ਗੱਲ ਆ, ਸਹੀ ਗੱਲ ਆ। ਗੱਡੀ 'ਚ ਰੱਖ ਲਈਏ ਨਾ ਆਪਾਂ ਅਗਲੇ ਪਾਸੇ ਨਾਲ ਤਾਂ ਹੋਊ ਨਾ, ਇਹ ਸੋਹਣਾ ਲੱਗੂ।
ਗੱਡੀ ਵਾਲੇ ਵੀ ਹੈਗੇ ਨੇ ਬਾਈ ਆਪਣੇ ਕੋਲੇ, ਤੁਹਾਡੇ ਕਹੇ ਤੋਂ ਯਾਦ ਆ ਗਿਆ, ਗੱਡੀ ਵਾਲੇ ਨੇ।
ਅੱਛਾ, ਗੱਡੀ ਵਾਲੇ ਵੀ ਹੈਗੇ ਨੇ।
ਇੱਕ ਵਾਰੀ ਗੱਡੀ 'ਚ ਟੰਗ ਲਓ, ਨਾ ਤੇਲ ਚੜੇ ਨਾ ਕੱਚੀ ਕੱਚੀ ਸਮੈਲ ਆਵੇ, ਖੁਸ਼ਬੂ ਹੀ ਆਉਣੀ ਆ ਬਾਈ ਗੱਡੀ 'ਚੋਂ।
ਲੈ ਵੀ ਇਹ ਕਾਰ ਵਾਲੇ ਨੇ। ਸਹੀ ਗੱਲ ਆ।
ਜਿਹੇ ਜਿਹਾ ਮਰਜ਼ੀ ਲੈ ਲਓ, ਛੇ ਸੌ ਰੁਪਏ ਦਾ ਇੱਕ ਹੈ, ਕਈ ਮਹੀਨੇ ਚੱਲ ਜਾਂਦਾ ਜੀ।
ਲੈ ਵੀ ਇਹ ਹੈਗਾ ਗੱਡੀ ਵਾਲੇ। ਠੀਕ ਹੈ ਜੀ।
ਹਾਂਜੀ ਬਾਈ ਜੀ।
ਹੋਰ ਦੱਸੋ, ਹੋਰ ਕੀ ਕੀ ਨੇ?
ਹੋਰ ਆਪਣੇ ਕੋਲੇ ਬਾਈ ਬਖੂਰਦਾਨੀਆਂ ਹੁੰਦੀਆਂ ਨੇ, ਜਿਵੇਂ ਆਹ ਦੇਖੋ,
ਠੀਕ ਆ, ਇਹ ਵੀ ਬਕੂਰਦਾਨੇ।
ਇਹੋ ਜਿਹੀਆਂ ਸੋਹਣੀਆਂ ਸੋਹਣੀਆਂ ਆਈਟਮਾਂ ਨੇ। ਅੱਗੇ ਆ ਜਾਓ ਬਾਈ, ਤੁਹਾਨੂੰ ਦਿਖਾਉਣੇ ਆ ਅਸੀਂ। ਆਹ ਸਾਰੀਆਂ ਸ਼ੀਸ਼ੀਆਂ ਬਾਈ ਖਾਲੀ ਹੁੰਦੀਆਂ ਨੇ, ਤੁਸੀਂ ਜਿਵੇਂ ਮਰਜ਼ੀ ਜਿਹੜੀ 'ਚ ਜਿਹੜਾ ਜੀ ਕਰਦਾ ਪਵਾ ਲਓ।
ਹਾਂਜੀ
ਇਹ ਸ਼ੀਸ਼ੀ ਦਾ ਕੋਈ ਪੈਸਾ ਨਹੀਂ ਇਹਨਾਂ ਦਾ, ਇਹ ਫ੍ਰੀ ਦੇਵਾਂਗੇ ਤੁਹਾਨੂੰ ਸ਼ੀਸ਼ੀ।
ਹਾਂਜੀ। ਸੀਸੀ ਦਾ ਕੋਈ ਪੈਸਾ ਨਹੀਂ ਹੈਗਾ।
ਇਹ ਤਾਂ ਉਹਨਾਂ ਦੇ ਪੈਸੇ ਨੇ ਫੈਂਸੀ ਸ਼ੀਸ਼ਿਆਂ ਦੇ ਬਾਈ।
ਠੀਕ ਹੈ ਜੀ। ਇਹ 'ਚ ਕੀ ਹੈ ਡੱਬੀ 'ਚ ਬਈ?
ਇਹ ਬਾਈ ਬਖੂਰ ਹੁੰਦਾ ਹੈਗਾ, ਠੀਕ ਹੈ ਜੀ।
ਅੱਛਾ।
ਇਹ ਤੁਸੀਂ ਮਾੜਾ ਜਿਹਾ ਪਾਉਣਾ ਹੈਗਾ। ਜਿਹੜਾ ਆਪਾਂ ਦੇਖਦੇ ਨਹੀਂ ਸ਼ੇਖ ਲੋਕ, ਉਹਨਾਂ ਦੇ ਮਹਿਲਾਂ ਦੇ ਵਿੱਚੋਂ ਇੱਕ ਭਾਫ ਜੀ ਉੱਠਦੀ ਹੁੰਦੀ ਹੈ, ਫਿਰ ਉਹ ਆਪਦੇ ਜੁੱਬੇ 'ਚ ਕੱਪੜਿਆਂ 'ਚ ਐ ਭਾਫ ਲੈਂਦੇ ਨੇ।
ਹੂੰ, ਹਾਂਜੀ। ਕਿਵੇਂ ਉੱਡਦੀ ਹੈਗੀ, ਦਿਖਾਓਗੇ ਮਾੜਾ ਜਿਹਾ ਕਿਵੇਂ ਉੱਠੂਗੀ?
ਹਾਂਜੀ ਬਾਈ ਜੀ, ਇਹ ਸਾਰੀਆਂ ਇੱਕੋ ਹੀ ਇਹੀ ਆਈਟਮਾਂ ਨੇ ਜੀ। ਆਹ ਦੇਖੋ, ਇਲੈਕਟ੍ਰਿਕ ਆ ਗਈਆਂ। ਇਹਦੇ ਉੱਪਰ ਜਦੋਂ ਪਾਤਾ, ਇਹ ਬਿਜਲੀ ਤੇ ਚੱਲ ਪਿਆ, ਇਹਨੇ ਪੰਜ ਕੁ ਮਿੰਟਾਂ ਬਾਅਦ ਇੱਕ ਭਾਫ ਦੇਣੀ ਹੈ।
ਠੀਕ ਆ। ਹਾਂਜੀ। ਹੂੰ, ਠੀਕ ਆ।
ਉਹ ਭਾਫ ਨੇ ਤੁਹਾਡਾ ਸਾਰਾ ਘਰ ਮਹਿਕਾ ਦੇਣਾ, ਗਵਾਂਢੀ ਵੀ ਆ ਕੇ ਪੁੱਛਣਗੇ ਵੀ ਤੁਹਾਡੇ ਘਰੇ ਲੱਗਿਆ ਕੀ ਹੈ।
ਠੀਕ ਹੈ ਜੀ।
ਹਾਂਜੀ ਬਾਈ, ਇਹ ਸਾਰੀਆਂ ਬਖੂਰਦਾਨੀਆਂ ਨੇ ਅੱਡੋ ਅੱਡ ਪ੍ਰਾਈਜ਼ਾਂ ਦੀਆਂ, ਠੀਕ ਆ ਬਾਈ।
ਠੀਕ ਆ।
ਆਪਣੇ ਕੋਲੇ ਬਾਈ ਹਰੇਕ ਆਈਟਮ ਤੁਹਾਨੂੰ ਰੂਮ ਫਰੈਸ਼ਨਰ, ਠੀਕ ਹੈ ਜੀ।
ਹਾਂਜੀ।
ਇਹ ਚੀਜ਼ ਤੁਸੀਂ ਆਫਿਸ ਦੇ ਵਿੱਚ ਰੱਖ ਲਓ, ਸਕੂਲ 'ਚ ਰੱਖ ਲਓ, ਕਿਸੇ ਹੋਟਲ 'ਚ ਰੱਖ ਲਓ, ਜਿੱਥੇ ਮਰਜ਼ੀ ਰੱਖ ਲਓ, ਤੁਹਾਨੂੰ ਐਨ ਨਜ਼ਾਰਾ ਲਿਆ ਦੂਗੀ।
ਠੀਕ ਆ। ਲੈ ਵੀ ਮਿੱਤਰੋ, ਇੱਥੋਂ ਤੁਹਾਨੂੰ ਹਰੇਕ ਚੀਜ਼ ਮਿਲੂਗੀ, ਜੋ ਮਰਜ਼ੀ ਤੁਸੀਂ ਆ ਕੇ ਲੈ ਕੇ ਜਾ ਸਕਦੇ ਹੋ।
ਆਹ ਦੇਖੋ ਬਾਈ ਮਿਸਵਾਕ, ਆਹ ਮਿਸਵਾਕ ਆ ਗਿਆ।
ਇਹ ਕਾਹਦੇ ਵਾਸਤੇ ਆ ਵੀਰ?
ਇਹ ਬਾਈ ਦਾਤਣ ਹੁੰਦੀ ਹੈ, ਜਿਵੇਂ ਆਪਣੇ ਕਿੱਕਰ ਨਿੰਮ ਟਾਹਲੀ ਦੀ ਦਾਤਣ ਹੁੰਦੀ ਸੀ, ਉਵੇਂ ਮਿਸਵਾਕ ਦਾ ਇੱਕ ਪੇਸਟ ਬਣਦਾ।
ਠੀਕ ਆ।
ਇਹ ਓਰੀਜਨਲ ਮਿਸਵਾਕ ਹੈਗੀ, ਇਹ ਵੀ ਆਪਣੇ ਕੋਲੇ ਮਿਲਦੀ ਹੈ, ਠੀਕ ਆ ਬਾਈ।
ਲੈ ਵੀ ਮਿਸਵਾਕ ਵੀ ਤੁਸੀਂ ਇੱਥੋਂ ਲੈ ਕੇ ਜਾ ਸਕਦੇ।
ਆਈ ਆਪਣੇ ਕੋਲੇ ਬਾਈ ਐ ਮੰਨ ਲਓ, ਆਹ ਦੇਖੋ ਦੁਬਈ ਦਾ ਸੋਨਾ ਹਜੇ ਪੈਕ ਹੋਇਆ ਪਿਆ, ਦੁਬਈ ਦਾ ਸੋਨਾ।
ਲੈ ਵੀ ਮਿੱਤਰੋ, ਹਜੇ ਦਾ
ਜਿੰਨਾ ਮਰਜ਼ੀ ਲੈ ਲਓ ਬਾਈ, ਚਾਹੇ ਕੋਈ ਟਰੱਕ ਭਰ ਭਰ ਲੈ ਜਾਓ।
ਇਹਦਾ ਅੱਧਾ ਵੀ ਨਹੀਂ ਹੈਗਾ ਮੈਨੂੰ ਲੱਗਦਾ।
ਨਾ ਨਾ ਬਾਈ, ਚਾਹੇ ਟਰੱਕ ਭਰ ਕੇ ਲੈ ਜਾਓ, ਕੋਈ ਚੱਕਰ ਨਹੀਂ ਹੈਗਾ।
ਲੈ ਵੀ ਮਿੱਤਰੋ, ਤੁਸੀਂ ਕਿੰਨਾ ਮਰਜ਼ੀ ਇੱਥੋਂ ਆਓ ਤੇ ਲੈ ਕੇ ਜਾ ਸਕਦੇ ਹੋ ਹਨਾ, ਦੇਖ ਸਕਦੇ ਹੋਗੇ। ਹੋਰ ਬਈ?
ਹੋਰ ਬਾਈ ਆਪਣੇ ਕੋਲੇ ਪਰਫਿਊਮ ਤਿਆਰ ਹੁੰਦੇ ਨੇ, ਜਿਹੜਾ ਮਰਜ਼ੀ ਤੁਸੀਂ ਆ ਕੇ ਨਾਂ ਲਵੋਗੇ ਜਾਂ ਖਾਲੀ ਸ਼ੀਸ਼ੀ ਲੈ ਆਓ, ਸਾਨੂੰ ਖੁਸ਼ਬੂ ਚੈੱਕ ਕਰਾ ਦਿਓ, ਅਸੀਂ ਤੁਹਾਨੂੰ ਮੌਕੇ ਤੇ ਤਿਆਰ ਕਰ ਦਾਂਗੇ।
ਹਾਂਜੀ। ਹਾਂਜੀ। ਠੀਕ ਆ।
ਟੌਮ ਫੋਰਡ ਦਾ ਲੈ ਆਓ, ਠੀਕ ਹੈ, ਵਰਸਾਚੇ ਦਾ ਲੈ ਆਓ, ਡਿਓਰ ਦਾ ਲੈ ਆਓ, ਹੁਗੋ ਬੌਸ ਦਾ ਲੈ ਆਓ, ਜਿਹੜੇ ਜਿਹੜੇ ਤੁਸੀਂ ਨਾਮ ਲਓਗੇ ਉਹੀ ਤੁਹਾਨੂੰ ਪਰਫਿਊਮ ਅਸੀਂ ਤਿਆਰ ਕਰਕੇ ਦੇ ਦਾਂਗੇ ਬਾਈ ਜੀ।
ਠੀਕ ਆ। ਹੂੰ। ਠੀਕ ਆ ਜੀ। ਠੀਕ ਹੈ ਜੀ। ਇਹ ਇੱਥੇ ਹੀ ਮਿਲਣਗੇ ਇਕੱਲੇ ਜਾਂ ਫਿਰ ਕਿਤੇ ਹੋਰ ਵੀ ਮਿਲਦੇ ਨੇ ਜੀ?
ਨਹੀਂ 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 ਬਾਈ, ਬਾਈ ਆਪਣੀਆਂ ਨਾ ਬ੍ਰਾਂਚਾਂ ਨੇ ਅਲੱਗ-ਅਲੱਗ ਜਗ੍ਹਾ ਤੇ, ਜਿਵੇਂ ਭੰਡਾਰੀ ਮਾਰਕੀਟ ਨੇੜੇ ਬੱਸ ਸਟੈਂਡ ਜਗਰਾਉਂ, ਠੀਕ ਹੈ ਬਾਈ, ਮੱਲਾ ਮੱਲਵਾਲ ਰੋਡ ਸਾਹਮਣੇ ਐਲ ਆਈ ਸੀ ਦਫ਼ਤਰ, ਐਂਟਰੀ ਧਵਨ ਕਲੋਨੀ ਫਿਰੋਜ਼ਪੁਰ, ਤੇ ਧੂਰੀ ਤੇ ਰੇਲਵੇ ਸਟੇਸ਼ਨ ਦੇ ਬੱਸ ਸਟੈਂਡ ਤੇ ਰੇਲਵੇ ਸਟੇਸ਼ਨ ਦੇ ਵਿਚਾਲੇ ਧੂਰੀ।
ਹਾਂਜੀ। ਹਾਂਜੀ। ਜਗਰਾਉਂ ਦੇ ਵਿੱਚ ਹੀ। ਠੀਕ ਹੈ ਜੀ।
ਇਹ ਤਿੰਨ ਜਗ੍ਹਾ ਤੋਂ ਮਿਲਣਗੇ।
ਠੀਕ ਹੈ ਜੀ।
ਜੇ ਤੁਸੀਂ ਸਾਨੂੰ ਉੱਥੋਂ ਦਾ ਨੰਬਰ ਲੈਣਾ ਹੈ ਤਾਂ ਸਾਡੇ ਨੰਬਰ ਤੇ ਸੰਪਰਕ ਕਰ ਲਓ, ਅਸੀਂ ਤੁਹਾਨੂੰ ਉੱਥੋਂ ਦਾ ਨੰਬਰ ਵੀ ਦੇ ਦਿਆਂਗੇ।
ਠੀਕ ਹੈ ਜੀ।
ਆਪਣੀਆਂ ਪੰਜਾਬ ਦੇ ਵਿੱਚ ਚਾਰ ਜਗ੍ਹਾ ਸ਼ਾਪ ਨੇ, ਤਿੰਨ ਸ਼ੋਰੂਮ ਨੇ, ਇੱਕ ਪੋਰਸ਼ ਏਰੀਏ ਦੇ ਵਿੱਚ ਹੈ ਜਿਹੜਾ ਫਿਰੋਜ਼ਪੁਰ ਹੈ ਬਿਲਕੁਲ।
ਅੱਛਾ ਜੀ। ਹਾਂ।
ਠੀਕ ਹੈ ਜੀ। ਫਿਰੋਜ਼ਪੁਰ ਬਾਰੇ ਮੈਂ ਦੁਬਾਰੇ ਦੱਸਦਾ, ਮੱਲਵਾਲ ਰੋਡ ਸਾਹਮਣੇ ਐਲ ਆਈ ਸੀ ਦਫ਼ਤਰ, ਐਂਟਰੀ ਧਵਨ ਕਲੋਨੀ ਫਿਰੋਜ਼ਪੁਰ, ਜਗਰਾਉਂ ਭੰਡਾਰੀ ਮਾਰਕੀਟ ਨੇੜੇ ਬੱਸ ਸਟੈਂਡ ਜਗਰਾਉਂ, ਧੂਰੀ ਰੇਲਵੇ ਸਟੇਸ਼ਨ ਤੇ ਬੱਸ ਸਟੈਂਡ ਦੇ ਵਿਚਾਲੇ।
ਠੀਕ ਆ। ਠੀਕ ਹੈ ਜੀ।
ਧੰਨਵਾਦ ਬਾਈ ਜੀ।
ਲੈ ਵੀ ਇੱਥੋਂ ਵੀ ਤੁਸੀਂ ਲੈ ਕੇ ਜਾ ਸਕਦੇ ਹੋਗੇ, ਤੇ ਜੇ ਬਾਕੀ ਬਾਈ ਜੇ ਕਿਸੇ ਨੇ ਆਨਲਾਈਨ ਇਹ ਚੀਜ਼ ਮੰਗਵਾਉਣੀ ਹੋਵੇ ਤਾਂ ਤੁਸੀਂ ਇਹ ਨੰਬਰਾਂ ਦੇ ਉੱਤੋਂ ਬਾਈ ਜੀ ਕਾਲ ਕਰਕੇ ਚੀਜ਼ ਮੰਗਵਾ ਵੀ ਸਕਦੇ ਹੋਗੇ, ਤੇ ਗਿਫਟ ਵਾਲੀ ਆਈਟਮਾਂ ਨੇ, ਕਰ ਲਓ ਚੈੱਕ ਮਿੱਤਰੋ। ਠੀਕ ਹੈ ਬਾਈ, ਧੰਨਵਾਦ ਬਾਈ, ਧੰਨਵਾਦ ਬਾਈ।
ਓਕੇ ਬਾਈ ਜੀ, ਧੰਨਵਾਦ ਜੀ।